ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੋ ਵਿਅਕਤੀਆਂ ਦੇ ਵਿੱਚ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਹੈ ਤੇ ਬਾਅਦ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜੀ ਹਾਂ, ਤਾਂ ਵੀਡੀਓ ਕਿਸ ਤਰ੍ਹਾਂ ਦਾ ਵਾਇਰਲ ਹੋ ਰਿਹਾ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਇੱਕ ਵਿਅਕਤੀ ਦੇ ਵੱਲੋਂ ਇੱਕ ਛੋਟੀ ਬੱਚੀ ਦੇ ਨਾਲ ਗਲਤ ਹਰਕਤ ਹੈ ਜਿਹੜੀ ਕੀਤੀ ਜਾਂਦੀ ਹੈ। ਤਾਂ ਜਦੋਂ ਬਾਅਦ ਦੇ ਵਿੱਚ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਉਸ ਦੇ ਵੱਲੋਂ ਇਹ ਹਰਕਤ ਹੈ ਜਿਹੜੀ ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਉਹ ਵੀ ਕਢਵਾ ਲੀਆਂ ਜਾਂਦੀਆਂ ਨੇ ਤੇ ਬਾਅਦ ਵਿੱਚ ਉਹਨਾਂ ਦੇ ਵੱਲੋਂ ਇਹ ਵੀਡੀਓ ਹੈ ਜਿਹੜੀ ਵਾਇਰਲ ਕਰ ਦਿੱਤੀ ਜਾਂਦੀ ਹੈ। ਤਾਂ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤੇ ਇਹ ਵਿਅਕਤੀ ਹੈ ਜਿਹੜਾ ਭੜਕ ਉੱਠਦਾ ਹੈ। ਤਾਂ ਜਿਸ ਦੇ ਵੱਲੋਂ ਇਹ ਵੀਡੀਓ ਹੈ ਜਿਹੜੀ ਵਾਇਰਲ ਕੀਤੀ ਗਈ ਸੀ, ਤਾਂ ਉਸ ਦੇ ਨਾਲ ਇਸ ਦਾ ਕਾਫੀ ਲੰਬਾ ਝਗੜਾ ਚੱਲਦਾ ਹੈ, ਕਾਫੀ ਦੇਰ ਤੱਕ ਇਹ ਲੜਦੇ ਨੇ ਤੇ ਬਾਅਦ ਦੇ ਵਿੱਚ ਇਹ ਉਸ ਤੋਂ ਬਦਲਾ ਲੈਣ ਦੇ ਲਈ ਉਸ ਦੀ ਮਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੰਦਾ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਵੱਲੋਂ ਉਸ ਦਾ ਕਤਲ ਹੈ ਜਿਹੜਾ ਬੜੇ ਹੀ ਬੇਰਹਿਮੀ ਦੇ ਨਾਲ ਕੀਤਾ ਗਿਆ ਹੈ। ਇੱਕ ਜਿਹੜੀ ਗੱਡੀ ਹੈ ਉਸ ਦੇ ਨਾਲ ਉਸ ਦਾ ਕਤਲ ਹੈ ਜਿਹੜਾ ਕੀਤਾ ਗਿਆ। ਬੜੇ ਬੇਰਹਿਮੀ ਦੇ ਨਾਲ ਉਸਨੇ ਗੱਡੀ ਥੱਲੇ ਔਰਤ ਨੂੰ ਹੈ ਜਿਹੜਾ ਕੁਚਲ ਦਿੱਤਾ। ਜੀ ਹਾਂ, ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਔਰਤ ਨੂੰ ਹੈ ਜਿਹੜਾ ਗੱਡੀ ਥੱਲੇ ਦਿੱਤਾ ਗਿਆ। ਬੜੇ ਹੀ ਬੇਰਹਿਮੀ ਦੇ ਨਾਲ ਇਸ ਨੂੰ ਗੱਡੀ ਥੱਲੇ ਕੁਚਲਿਆ ਗਿਆ। ਦੋ ਤਿੰਨ ਵਾਰ ਇਸਨੇ ਗੱਡੀ ਥੱਲੇ ਔਰਤ ਨੂੰ ਕੁਚਲਿਆ ਤੇ ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਵੀ ਬੁਰਾ ਹਾਲ ਹੋ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਬੜੇ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤਾਂ ਸਮਝ ਨਹੀਂ ਆ ਰਹੀ ਕਿ ਜਿਹੜਾ ਅੱਜ ਕੱਲ੍ਹ ਦਾ ਪੰਜਾਬ ਹੈ, ਪੰਜਾਬ ਦੇ ਲੋਕ ਨੇ ਜਿਹੜੇ ਉਹ ਕਿੱਧਰ ਜਾ ਰਹੇ ਨੇ। ਉਹ ਆਏ ਦਿਨ ਹੀ ਕਈ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਤਾਂ ਆਏ ਦਿਨ ਹੀ ਕਈ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਉੱਥੇ ਹੀ ਅਜਿਹੀ ਘਟਨਾ ਹੈ ਜਿਹੜੀ ਸੰਗਰੂਰ ਦੇ ਸ਼੍ਰੀ ਰਾਮਨਗਰ ਬਸਤੀ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਰੰਜਿਸ਼ ਦੇ ਕਾਰਨ ਇੱਕ ਵਿਅਕਤੀ ਦੇ ਵੱਲੋਂ ਦੂਜੇ ਵਿਅਕਤੀ ਦੀ ਮਾਂ ਨੂੰ ਹੀ ਮੌਤ ਦੇ ਘਾਟ ਆ ਜਿਹੜਾ ਉਤਾਰ ਦਿੱਤਾ ਹੈ। ਤੇ ਉੱਥੇ ਹੀ ਪੁਲਿਸ ਦਾ ਕੀ ਕਹਿਣਾ ਹੈ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਮਰਜੀਤ।
ਕੀ ਹੋਇਆ ਸੀ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਹੈਗਾ।
ਹਾਂਜੀ।
ਸਵੇਰੇ ਜਦ ਗਏ ਅਸੀਂ ਇਦਾਂ ਪਈ ਹੋਈ, ਇੱਥੋਂ ਕਮੀਜ਼ ਪਾਟਿਆ ਸੀ ਉਹਦਾ ਅੱਗੋਂ।
ਹਾਂਜੀ।
ਤੇ ਪਈ ਹੋਈ ਜਦ ਦੇਖਿਆ ਤਾਂ ਐਵੇਂ ਮੁੱਧੀ ਪਈ ਸੀ।
ਹਾਂਜੀ।
ਇੱਥੇ ਸੱਟ ਲੱਗੀ, ਇੱਥੋਂ ਇੱਥੋਂ ਖੂਨ ਚੁਇਆ ਹੈਗਾ ਉਹਦੇ।
ਉੱਪਰ ਮਾੜੇ ਮੂੰਹ ਕਰਕੇ ਦੱਸੋ, ਸਰੀਰ ਤੇ ਕਿੰਨੀਆਂ ਕੁ ਸੱਟਾਂ ਸੀ?
ਹਾਂ, ਕੰਨ ਤੇ। ਨਾ, ਇੱਥੋਂ ਕੰਨ ਤੋਂ ਉਸ ਤੋਂ ਖੂਨ ਚੁਇਆ ਹੈਗਾ।
ਅੱਛਾ।
ਬਸ ਇਹੀ ਦੇਖੀਏਗੀ, ਅੱਖ ਉੱਖ ਸਾਰਾ ਕੁਝ ਠੀਕ ਸੀ।
ਅੱਛਾ ਜੀ।
ਬਸ ਇੱਥੇ ਸੱਟਾਂ ਲੱਗੀਆਂ, ਜਦ ਦੇਖਿਆ ਮੁੱਧੀ ਪਈ ਹੋਈ।
ਟਾਈਮ ਤੇ ਹੋ ਗਈ ਸੀ ਡੈਥ?
ਹਾਂ, ਟਾਈਮ ਤੇ ਉੱਤੇ ਕਿਵੇਂ ਡੈਥ ਹੋਈ। ਜਦ ਅਸੀਂ ਗਏ ਕੁਛ ਵੀ ਨਹੀਂ ਸੀ ਉਹਦੇ, ਕੋਈ ਨਬਜ਼ ਨਹੀਂ ਚੱਲਦੀ, ਕੁਛ ਨਹੀਂ ਚੱਲਦੀ ਉਹਦੀ।
ਮੂੰਹ ਤੋਂ ਸ਼ਾਲ ਚੱਕੇ ਮਾੜਾ ਜਿਹਾ, ਮੈਨੂੰ ਤੁਹਾਡੀ ਸ਼ਕਲ ਲੱਗੀ।
ਕੁਛ ਨਹੀਂ ਚੱਲ ਰਿਹਾ ਸੀ ਉਹਦੀ ਨਬਜ਼ ਨੂੰ ਸਾਰਾ ਕੁਛ।
ਕੀ ਕੀ ਕਹਿਣਾ ਚਾਹੋਗੇ, ਇਨਸਾਫ ਦੀ ਕੀ ਮੰਗ ਕਰਦੇ ਹੋ?
ਮਾਰਨਾ, ਫਾਂਸੀ ਦਾ ਹੁਕਮ ਦੇਣਾ ਹੈਗਾ ਬਸ ਹੁਣ।
ਉਹਦੇ ਬਰਾਬਰ ਮਾਰਨਾ।
ਬਰਾਬਰ ਹੀ ਮਾਰਨਾ ਹੈਗਾ। ਸਾਡੇ ਛੋਟੇ ਛੋਟੇ ਜਵਾਕ ਰੋ ਕੇ ਮਰੀ ਗਏ ਨਾ, ਅਸਲ ਬਰਾਬਰ ਹੀ ਮਾਰਨਾ ਹੈਗਾ।
ਪਿਓ ਵੀ ਹੈਗੇ ਨਾ, ਪਿਓ ਨਹੀਂ ਸੀ ਹੈਗਾ।
ਆਹ ਰੰਡ ਪੋਣਾ ਵਿਚਾਰੀ ਨੇ ਬਰੋ ਕੱਟਿਆ ਸਾਰੀ ਉਮਰ ਦਾ ਹੀ।
ਵਿਚਾਰੀ ਦਾ ਆਦਮੀ ਮਰਿਆ ਛੋਟੀ।
ਛੋਟੇ ਛੋਟੇ ਜਵਾਕ ਸੀ ਜਦ ਦੇ ਵਿਚਾਰੀ ਮੇਰਾ ਜੇਠ ਦੀ ਡੈਥ ਹੋ ਗਈ। ਮੈਂ ਛੋਟੇ ਛੋਟੇ ਜਵਾਕ ਸੀ ਜਦ ਦੀ ਡੈਥ।
ਕਾਰਨ ਕੀ ਦੇਖਦੇ ਹੋ, ਕਿਉਂ ਇਹੋ ਜਿਹਾ ਕੁਝ ਕੀਤਾ ਗਿਆ ਬੰਦੇ ਵੱਲੋਂ?
ਕੀ ਪਤਾ ਕਿਉਂ ਕਰਿਆ ਗਿਆ ਹੈਗਾ।
ਸਾਨੂੰ ਤੇ ਪਤਾ, ਮੈਨੂੰ ਤੇ ਗੱਲ ਦਾ ਵੀ ਨਹੀਂ ਪਤਾ ਹੈਗਾ। ਸਾਡੇ ਨਾਲ ਰਾਤ ਗੱਲਾਂ ਕਰੀਆਂ ਮੇਰੀ ਜਠਾਣੀ ਨੇ।
ਪਰਿਵਾਰ 'ਚ ਕੌਣ ਕੌਣ ਰਹਿ ਗਿਆ ਹੁਣ?
ਪਰਿਵਾਰ ਚ ਕੀ ਰਹਿ ਗਿਆ? ਇੱਕ ਬੁੜੀ ਹੈਗੀ।
ਮੁਰਦਾ ਬੈਠੀ ਹੈ।
ਹੋਰ।
ਅਮਰੀਕ ਸਿੰਘ।
ਮਰਨ ਵਾਲੇ ਕੀ ਨਾਮ ਸੀ, ਕੀ ਲੱਗਦੇ ਤੁਹਾਡੇ?
ਮੇਰੀ ਤਾਈ ਜੀ ਸੀ।
ਅੱਛਾ, ਕੀ ਮਾਮਲਾ ਹੋਇਆ?
ਮਾਮਲਾ ਇਦਾਂ ਹੋਇਆ, ਜਿੱਦਾਂ ਰਾਤ ਨੇ ਇਸ ਨੇ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਹੈ, ਉਹ ਵੀਡੀਓ ਮੁੰਡਿਆਂ ਨੇ ਗਰੁੱਪ 'ਚ ਪਾਤੀ। ਸਾਰਿਆਂ ਨੇ ਮੁਰਦਾ ਚੱਕਣ ਦੀ ਵਾਰੀ ਇਹਦੀ ਵੀਡੀਓ ਦਿਖਾਈ ਹੈ ਲੋਕਾਂ ਨੂੰ, ਪੰਚਾਇਤ ਦੇ ਵਿੱਚ ਵੀ ਰੱਖੀ ਆ, ਤੇ ਉਹਦੇ ਕਾਰਨ ਇਸ ਨੂੰ ਟਾਰਗੇਟ ਬਣਾਇਆ ਮੇਰੇ ਤਾਈ ਨੂੰ।
ਅੱਛਾ ਜੀ, ਤਾਈ ਨੂੰ ਮਤਲਬ ਮਾਰਿਆ ਕਿਸ ਤਰੀਕੇ ਨਾਲ?
ਉਹ ਬਸ ਉਹ ਸੁਬਾਹ ਕੰਮ ਤੇ ਜਾਂਦੀ ਸੀ, ਉਹਦੇ ਪਿੱਛਾ ਕਰ ਕਰਕੇ ਮਤਲਬ ਉੱਥੇ ਰਾਹ ਦੇ ਵਿੱਚ ਗੱਡੀ ਨਾਲ ਫੇਟ ਮਾਰੀ ਹੈ, ਡਬਲ ਕ੍ਰਾਸਿੰਗ ਕਰਕੇ ਮਾਰੀ ਹੈ, ਅੱਗੇ ਪਿੱਛੇ ਕਰਕੇ।
ਕਿੰਨੀ ਕੁ ਵਾਰ ਮੰਨ ਕੇ ਚਲੋ ਸਰੀਰ ਨੂੰ ਦਰੜਿਆ ਗਿਆ?
ਦੋ ਤਿੰਨ ਵਾਰੀ।
ਅੱਛਾ, ਇਹ ਬੰਦਾ ਕੀ ਕੰਮ ਕਰਦਾ ਸੀ, ਕਿੱਥੇ ਰਹਿੰਦਾ ਸੀ?
ਇਹ ਮਤਲਬ ਮਹੱਲੇ ਦਾ ਹੀ ਹੈ ਆਪਣਾ ਹੀ।
ਅੱਛਾ ਜੀ।
ਤੇ ਇਹ ਗੱਡੀ ਗੱਡੀ ਦਾ ਕੰਮ ਕਰਦਾ ਜੀ।
ਤਾਈ ਦੀ ਕਿੰਨੀ ਕੁ ਉਮਰ ਸੀ?
ਤਾਈ ਦੀ ਹੈਗੀ ਆ 48 ਕੁ ਸਾਲ ਜੀ।
ਕੰਮ ਕੀ ਕਰਦੇ ਤਾਈ?
ਤਾਈ ਮਤਲਬ ਆ ਫੇਰੀ ਫੂਰੀ, ਮਤਲਬ ਇੱਦਾਂ ਹੀ ਕਾਗਜ਼ ਵਗੈਰਾ ਚੁੱਕਦੇ ਸੀ।
ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਇਨਸਾਫ?
ਬਸ ਮਤਲਬ ਇਨਸਾਫ ਚਾਹੀਦਾ ਸਾਨੂੰ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਵੀਰੇ ਤੇਰਾ?
ਨਾਮ ਸੁਖਚੈਨ ਰਾਮ ਹੈ।
ਸੁਖਚੈਨ ਰਾਮ। ਕੀ ਘਟਨਾ ਹੋਈ ਹੈ, ਮਾੜੀ ਪੂਰੀ ਪੂਰੀ ਪੂਰੇ ਵਿਸਤਾਰ ਨਾਲ ਦੱਸੋ।
ਘਟਨਾ ਏਦਾਂ ਹੋਈ ਆ ਭਾਜੀ, ਇਹ ਨਾ ਸਾਡੇ ਮਤਲਬ ਛੋਟਾ ਜਿਹਾ ਜਵਾਕ ਆ ਉੱਥੇ ਮੁਹੱਲੇ ਦੇ ਵਿੱਚ, ਸਾਡੇ ਘਰਾਂ ਨਾਲ ਵੀ ਖੇਡਦੇ ਆ ਬੱਚੇ ਉੱਥੇ ਸਾਰੇ ਹੀ। ਇਹ ਉੱਥੇ ਡਾਕਟਰ ਦੀ ਦੁਕਾਨ ਕੋਲ ਨਾ ਕਿਸੇ ਕੁੜੀ ਨਾਲ, ਥੋੜੀ ਜਿਹੀ ਬੱਚੀ ਨਾਲ ਬੁੱਲਾਂ ਹੀ ਬੁੱਲ ਪਾ ਕੇ ਕਿਸ ਕਰਨ ਲੱਗਾ ਸੀ, ਠੀਕ ਹੈ। ਉਹ ਇੱਕ 2 ਮਿੰਟ ਦੀ ਵੀਡੀਓ, 2 ਮਿੰਟ 28 ਸਕਿੰਟ ਦੀ ਵੀਡੀਓ ਆ ਉਹ, ਠੀਕ ਹੈ। ਉਹ ਵੀਡੀਓ ਜਦੋਂ ਮੇਰੇ ਕੋਲ ਆਈ, ਮੈਂ ਚੱਕ ਕੇ ਅੱਗੇ ਸਾਰਿਆਂ ਨੂੰ ਸ਼ੇਅਰ ਕਰਤੀ। ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਪਾਤੀ ਵੀਡੀਓ ਵੀ ਸਾਰੇ ਕਿਤੇ ਮੈਂ ਉਹ ਵੀਡੀਓ ਕਰਤੀ ਸਾਰੇ ਕਿਤੇ, ਠੀਕ ਹੈ। ਇਹ ਹੁਣ ਮੇਰੇ ਨਾਲ ਤਾਂ ਕੋਈ ਉਹ ਕਰ ਨਾ ਸਕਿਆ, ਇਹ ਆ ਕੇ ਸਿੱਧਾ, ਠੀਕ ਹੈ। ਇਹ ਅੱਜ ਸਵੇਰੇ ਮੇਰੇ ਮਾਤਾ ਜੀ ਜਾਂਦੇ ਆ, ਸਵੇਰੇ 5-6 ਵਜੇ ਕੰਮ ਤੇ ਜਾਂਦੇ ਆ, 6 ਵਜੇ, 7:30 ਵਜੇ ਕੰਮ ਤੇ ਜਾਂਦੇ ਆ। ਉਹ ਪਿੱਛੋਂ ਦੀ ਗੱਡੀ ਲਾ ਕੇ, ਗੱਡੀ ਮਾਰ ਕੇ ਗੱਡੀ ਉੱਤੇ ਚਾੜੀ ਆ ਦੋ ਵਾਰ। ਉਹ ਮੇਰੇ ਨਾਲ ਤਾਂ ਕੋਈ ਬਦਲਾ ਨਿਕਲਿਆ ਨਹੀਂ ਆ, ਤੇ ਉਹ ਮੇਰੇ ਮਾਂ ਨਾਲ, ਮਾਂ ਦੇ ਉੱਤੇ ਦੋ ਦੋ ਤਿੰਨ ਵਾਰ ਗੱਡੀ ਚੜ੍ਹ ਕੇ ਮੇਰੇ ਮਾਂ ਦੀ ਡੈਥ ਹੋ ਗਈ।
ਕੀ ਨਾਮ ਹੈ ਮਾਂ ਦਾ ਤੁਹਾਡੀ ਦਾ?
ਭਜਨੋ ਦੇਵੀ ਹੈ ਮੇਰੀ ਮਾਤਾ ਦਾ ਨਾਮ।
ਕਿੰਨੀ ਉਮਰ ਹੈ ਉਹਨਾਂ ਦੀ?
ਉਮਰ ਹੈਗੀ ਉਹਨਾਂ ਦੀ 50 ਕੁ ਸਾਲ ਦੀ ਹੈ ਜੀ।
ਤੇ ਜਿਹਨੇ ਗੱਡੀ ਚੜਾਈ ਆ ਉਹ ਕੌਣ ਹੈ?
ਉਹ ਨਾਮ ਰਾਜੇ ਹੈ ਨਾਮ, ਬਲੈਰੋ ਪਿਕਅਪ ਗੱਡੀ ਹੈ ਉਹਨਾਂ ਲਵੇ।
ਉਹ ਗੱਡੀ ਆ ਗਈ।
ਕਿੱਥੇ ਰਹਿੰਦਾ ਉਹ?
ਉਹ ਰਾਮਨਗਰ ਬਸਤੀ ਦੇ ਵਿੱਚ ਹੀ ਰਹਿੰਦਾ ਹੈ।
ਸਾਡੇ ਗੁਆਂਢ 'ਚ ਹੀ ਹੈ, ਪਿਛਲੀ ਗਲੀ 'ਚ।
ਘਰਾਂ ਕੋਲ ਹੀ ਰਹਿੰਦਾ ਹੈ ਜੀ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀ ਵੀ ਭਜਨੋ ਦੇਵੀ ਹੈ ਜਿਹੜੀ ਹਸਪਤਾਲ 'ਚ ਜਿਹੜੀ ਦੀ ਡੈੱਡ ਬੋਡੀ ਪਈ ਹੈ, ਉਹਦਾ ਰੁਕਾ ਆਇਆ ਸੀ। ਉਹਦੇ ਸੰਬੰਧ 'ਚ ਅਸੀਂ ਜਿਹੜੀ ਮਲਾਈ ਸੀ ਮਦਈ, ਠੀਕ ਹੈ, ਜਿਹੜਾ ਇਹ ਰਾਜਾ ਰਾਮ ਰਾਜਕੁਮਾਰ ਆ ਜਿਹੜਾ, ਤੇ ਇਹਦੇ ਕੋਲ ਗੱਡੀ ਆ। ਤੇ ਇਹ ਜਿਹੜੀ ਮਰਨ ਵਾਲੀ ਸੀ ਭਜਨੋ ਦੇਵੀ, ਇਹ ਸਵੇਰੇ ਸਵੇਰੇ ਆਪਣਾ ਕਬਾੜ ਦਾ ਜਿਵੇਂ ਕੰਮ ਕਰਦੇ ਉਹ ਕੰਮ ਕਰਦੀ ਸੀ, ਜਾ ਰਹੀ ਸੀ ਰੋਡ ਤੇ। ਇਹ ਬੰਦੇ ਨੇ ਜਾਣ ਬੁੱਝ ਕੇ ਜਿਹੜੀ ਗੱਡੀ ਪਹਿਲਾਂ ਰੰਜਿਸ਼ ਹੋਣ ਕਰਕੇ, ਇਹਨਾਂ ਦੇ ਪਹਿਲਾਂ ਮੁਕੱਦਮਾ ਹੋਇਆ ਸੀ ਦਰਜ ਪਹਿਲਾਂ 2-3 ਸਾਲ ਪਹਿਲਾਂ, ਉਸੇ ਰੰਜਿਸ਼ ਕਰਕੇ ਇਹਨੇ ਜਿਹੜੀ, ਤੇ ਕੱਲ੍ਹ ਵੀ ਇਹਨਾਂ ਦਾ ਕੋਈ ਝਗੜਾ ਹੋਇਆ, ਉਸ ਰੰਜਿਸ਼ ਕਰਕੇ ਇਹਨੇ ਜਿਹੜਾ ਉਹ ਲੇਡੀ ਤੇ ਜਿਹੜੀ ਗੱਡੀ ਚੜ੍ਹਾ ਦਿੱਤੀ, ਉਹਦੀ ਮੌਤ ਹੋ ਗਈ।
ਕਿੰਨੀ ਵਾਰ ਚੜਾਈ ਗਈ ਹੈ? ਉਹ ਕਹਿ ਰਹੇ ਨੇ ਵੀ ਬਾਰ-ਬਾਰ ਦਰੜਿਆ ਗਿਆ, ਐਵੇਂ ਦਾ ਮਾਮਲਾ ਸਾਹਮਣੇ ਆਇਆ ਵੀ ਬਾਰ-ਬਾਰ ਦਰੜਿਆ ਗਿਆ ਉਹਨੂੰ ਲੇਡੀ ਨੂੰ ਗੱਡੀ ਚੜਾ ਕੇ।
ਹਾਂਜੀ, ਉਹ ਕੈਮਰੇ ਦੀ ਜਿਹੜੀ ਘੋਖ ਪੜਤਾਲ ਚੰਗੀ ਤਰ੍ਹਾਂ, ਜਿਹੜੇ ਕੈਮਰੇ ਲੱਗੇ ਨੇ ਉੱਥੇ ਸਾਰੇ ਘੋਖ ਪੜਤਾਲ ਕੀਤੀ ਜਾਵੇਗੀ। ਹਾਲ ਦੀ ਘੜੀ ਬਿਆਨ ਲਿਖ ਕੇ ਉਹਨਾਂ ਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਰਾਜਾ ਰਾਮ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਕੋਈ ਵੀਡੀਓ ਦਾ ਮਾਮਲਾ ਵੀ ਸਾਹਮਣੇ ਆਇਆ?
ਸਰ, ਘਟਨਾ ਦੇ ਪਿੱਛੇ ਦੀ ਕਾਰਨ ਪਤਾ ਲੱਗੇ ਨੇ ਕੁਛ, ਕਿਉਂ ਮਾਰਿਆ?
ਕਾਰਨ ਇਹ 2-3 ਸਾਲ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ ਅਤੇ ਕੱਲ੍ਹ ਵੀ ਕੋਈ ਤਕਰਾਰ ਇਹਨਾਂ ਦੇ ਮੁਹੱਲੇ 'ਚ ਤਕਰਾਰ ਹੋਇਆ, ਇਸ ਰੰਜਿਸ਼ ਕਰਕੇ ਨੇ ਹਾਲ ਦੀ ਘੜੀ ਇਹ ਪਤਾ
ਹੂੰ।
ਸਰ, ਕੋਈ ਵੀਡੀਓ ਦਾ ਜ਼ਿਕਰ ਵੀ ਆ ਰਿਹਾ ਕੋਈ?
ਲੱਗਿਆ।
ਇਹ ਕਹਿ ਰਹੇ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੇ ਬੇਟੇ ਵੱਲੋਂ ਵੀਡੀਓ ਅਪਲੋਡ ਕਰੀ ਗਈ।
ਸੋਸ਼ਲ ਮੀਡੀਆ ਤੇ ਵੀਡੀਓ ਪਾਈ।
ਵੀਡੀਓ ਆਪਣੇ ਕੋਲ ਹਜੇ ਨਹੀਂ ਆਈ, ਜੇ ਕੋਈ ਵੀਡੀਓ ਹੈਗੀ ਸੀ ਉਹ ਵੀ ਲੈ ਕੇ ਆਪਾਂ ਪੁਲਿਸ ਦੇ ਦੌਰਾਨ ਵਿਚਾਰਾਂਗੇ।